ਹੋਵੋਗੇ। ਤੇ ਅੱਜ ਅਸੀਂ ਪਹੁੰਚੇ ਹਾਂ ਸਾਡੇ ਲਾਗਲੇ ਪਿੰਡ ਭਲਾਈਆਣਾ, ਜਿੱਥੇ ਕੱਲ੍ਹ ਨੂੰ ਪ੍ਰੋਗਰਾਮ ਸ਼ੁਰੂ ਹੋ ਰਿਹਾ ਧੀਆਂ ਨੂੰ ਸਮਰਪਿਤ ਜਿਹੜਾ mela tiya da, ਉਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਰਹਿਨੁਮਾਈ ਹੇਠ ਹੋ ਰਿਹਾ। ਤੇ ਜਿਹੜਾ ਸਥਾਨ ਹੈ ਉਹ ਤੁਸੀਂ ਦੇਖ ਰਹੇ ਹੋ, ਦਾਣਾ ਮੰਡੀ ਹੈ ਜੀ ਪਿੰਡ ਭਲਾਈਆਣੇ ਦੀ। ਭਲਾਈਆਣਾ ਪਿੰਡ ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਤਾਂ ਤੁਸੀਂ ਜਿਹੜੀ ਤਿਆਰੀ ਆ ਉਹ ਦੇਖ ਸਕਦੇ ਹੋ, ਜ਼ੋਰਾਂ ਨਾਲ ਚੱਲੀ ਜਾਂਦੀ ਆ, ਟੈਂਟ ਲੱਗੀ ਜਾਂਦੇ ਆ, ਸਪੀਕਰ ਕੱਸੀ ਜਾਂਦੇ ਆ। ਸੋ ਵੱਡਾ ਵੀਰ ਹਰਜਿੰਦਰ ਕੋਟਲੀ ਜਿੰਦੂ ਲਾਈਫ ਵਾਲਾ, ਉਹ ਵੀ ਪਹੁੰਚਿਆ ਹੋਇਆ। ਸੋ ਕਹਿੰਦੇ ਵੀ ਅੱਜ ਜਿਹੜਾ ਤਿਆਰੀ ਹੈ ਜਿਹੜੀ ਉਹ ਆਪਾਂ ਦਿਖਾ ਦਈਏ। ਸੋ ਤਿਆਰੀ ਦਿਖਾਉਣ ਲਈ ਅਸੀਂ ਪਹੁੰਚੇ ਹਾਂ। ਕੱਲ੍ਹ ਨੂੰ ਤਕਰੀਬਨ 9:30 10 ਵਜੇ ਪ੍ਰੋਗਰਾਮ ਸ਼ੁਰੂ ਹੋ ਜਾਣਾ, ਤੁਸੀਂ ਦੇਖ ਸਕਦੇ ਹੋ ਜਿਹੜੀ ਪੂਰੀ ਤਿਆਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ ਜੀ। ਪੰਜਾਬ ਪੁਲਿਸ ਵੀ ਖਾਸ ਤੌਰ ਤੇ ਪਹੁੰਚੀ ਹੈ। ਸੋ ਪ੍ਰਬੰਧ ਹੋ ਰਿਹਾ, ਤਾਂ ਕੱਲ੍ਹ ਨੂੰ ਤੁਹਾਨੂੰ ਲਾਈਵ ਦੇ ਮਾਧਿਅਮ ਰਾਹੀਂ Prime Life ਤੇ ਜਿੰਦੂ ਲਾਈਫ, ਸਾਡਾ ਵੱਡਾ ਵੀਰ ਹਰਜਿੰਦਰ ਬਰਾੜ ਸਟੇਜ ਦੀ ਜਿਹੜੀ ਕਾਰਗੁਜ਼ਾਰੀ ਆ ਉਹ ਦਿਖਾਵਾਂਗੇ। ਸੋ ਤੁਸੀਂ ਦੇਖ ਸਕਦੇ ਹੋ ਇੱਧਰ ਆ ਜਿਹੜੀ ਮੁੱਖ ਸਟੇਜ ਆ, ਜਿੱਥੇ ਪਤਵੰਤੇ ਸੱਜਣ ਤੇ ਮੁੱਖ ਸ਼ਖਸੀਅਤਾਂ ਪਹੁੰਚਣਗੇ। ਮੇਨ ਸਟੇਜ ਆ, ਤੁਸੀਂ ਦੇਖ ਸਕਦੇ ਹੋ। ਇੱਧਰਲੀ ਸਾਈਡ ਨੂੰ ਜਿਹੜੀ ਆ ਖਾਲੀ ਕੁਰਸੀਆਂ ਦਿਖ ਰਹੀਆਂ ਨੇ ਤੁਹਾਨੂੰ ਪਬਲਿਕ ਦੇ ਬੈਠਣ ਲਈ। ਸੋ ਕਾਫੀ ਪ੍ਰਬੰਧ ਕੀਤਾ ਗਿਆ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਮੈਟਿੰਗ ਕੀਤੀ ਹੋਈ ਹੈ। ਤੇ ਉਹ ਸ਼ੌਚਾਲਾ, ਜਿਹਨੂੰ ਅਸੀਂ ਵਾਸ਼ਰੂਮ ਵੀ ਕਹਿ ਦਿੰਦੇ ਹਾਂ, ਪਿਸ਼ਾਬ ਘਰ, ਉਹਨਾਂ ਦਾ ਵੀ ਖਾਸ ਪ੍ਰਬੰਧ ਹੈ। ਇਹ ਬਹੁਤ ਵੱਡੀ ਔਕੜ ਆਉਂਦੀ ਹੈ ਕਿਸੇ ਵੀ ਮੇਲੇ ਦੇ ਵਿੱਚ ਅਸੀਂ ਦੇਖਦੇ ਹਾਂ। ਤੇ ਹਰਜਿੰਦਰ ਬਰਾੜ ਸਾਡਾ ਭਰਾ ਕੋਟਲੀ ਵਾਲਾ ਜਿੰਦੂ ਲਾਈਫ, ਜਿੰਦੂ ਲਾਈਫ ਵਾਲੇ ਵੀ ਉਚੇਚੇ ਤੌਰ ਤੇ ਕੱਲ੍ਹ ਨੂੰ ਸ਼ਿਰਕਤ ਕਰਨਗੇ।
ਬਿਲਕੁਲ ਜੀ, ਬਿਲਕੁਲ। ਇਹ ਮੇਲਾ ਜਿਹੜਾ ਭੈਣਾਂ ਲਈ, ਬੀਬੀਆਂ ਲਈ ਸਮਰਪਿਤ ਹੈ ਜੀ। ਤੇ ਸਾਹਮਣੇ ਦਿਖਾ ਦਿਓ, ਬੀਬੀਆਂ ਭੈਣਾਂ ਦੇ ਲਈ ਸਪੈਸ਼ਲ ਪੀਂਘਾਂ ਦਾ ਇੰਤਜ਼ਾਮ ਕੀਤਾ ਗਿਆ ਤੇ ਬੱਚਿਆਂ ਦੇ ਖੇਡਣ ਲਈ ਤੁਸੀਂ ਗਰਾਊਂਡ ਦੇਖ ਸਕਦੇ ਹੋ। ਹੋਰ ਵੀ ਜਿਹੜੇ ਵਿਦਿਆਰਥੀ ਸਾਥੀ ਆਉਣ ਵਾਲੇ ਨੇ, ਉਹਨਾਂ ਲਈ ਬਹੁਤ ਵੱਡਾ ਜਿਹੜਾ ਪਲੇਟਫਾਰਮ ਦਿੱਤਾ ਗਿਆ। ਇੱਥੇ ਬਹੁਤ ਸਾਰੇ ਜਿਹੜੇ ਕੰਪੀਟੀਸ਼ਨ ਕਰਵਾਏ ਜਾਣੇ ਆ।
ਸੋ ਤੁਸੀਂ ਦੇਖ ਸਕਦੇ ਹੋ ਬੱਚੇ ਖੇਡ ਰਹੇ ਆ। ਸੋ ਇਹ ਬੱਚਿਆਂ ਦੇ ਖੇਡਣ ਲਈ ਸਪੈਸ਼ਲ ਜਗ੍ਹਾ ਬਣਾਈ ਗਈ ਹੈ। ਰੱਬ ਵੀ ਮਿਹਰਬਾਨ ਹੋ ਗਿਆ ਰਜਿੰਦਰ, ਰੱਬ ਨੇ ਕਿਣਮਿਣ ਲਾਤੀ ਬਾਈ। ਸੋ ਮੌਸਮ ਵੀ ਸੁਹਾਵਣਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਹੋ ਗਿਆ। ਸੋ ਆਹ ਪੀਂਘਾਂ ਗੰਢਾਂ ਦਿੱਤੀਆਂ ਹੋਈਆਂ ਹਜੇ ਤੱਕ ਤਾਂ, ਸਵੇਰੇ ਖੋਲਣਗੇ ਇਹਨਾਂ ਨੂੰ। ਸਾਡੇ ਸਪੋਰਟਸ ਦੇ ਜਿਹੜੇ ਇੰਚਾਰਜ ਨੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ, ਉਹ ਇਹ ਪੀਂਘਾਂ ਪਵਾ ਕੇ ਗਏ ਨੇ ਅੱਜ। ਸੋ ਆਹ ਦੇਖੋ ਪੀਂਘਾਂ ਦੇ ਸ਼ਿੰਗਾਰਿਆ ਜਾ ਰਿਹਾ, ਫੁੱਲ ਲਾਏ ਜਾ ਰਹੇ ਆ। ਤਾਂ ਤੁਸੀਂ ਦੇਖ ਸਕਦੇ ਹੋ ਮੈਟਿੰਗ ਮੂਟਿੰਗ ਹੋ ਚੁੱਕੀ ਹੈ, ਸਾਰਾ ਵਧੀਆ ਇੱਕ ਨੰਬਰ ਮਾਹੌਲ ਹੈ। ਸੋ ਖੁੱਲੇ ਵਾਤਾਵਰਨ ਦੇ ਵਿੱਚ ਜਿਹੜਾ ਇਹ ਰੱਖਿਆ ਗਿਆ। ਮੰਡੀ ਬਹੁਤ ਵੱਡੀ ਆ, ਦਾਣਾ ਮੰਡੀ ਹੈ ਜਿਹੜੀ ਭਲਾਈਆਣੇ ਦੀ। ਤੇ ਸਟਾਲਾਂ ਵਾਸਤੇ ਵੀ ਸਪੈਸ਼ਲ ਕੀਤਾ ਗਿਆ ਪ੍ਰਬੰਧ। ਆਹ ਦੇਖੋ ਤੁਸੀਂ, ਆਰਟ ਐਂਡ ਕਰਾਫਟ the stage ਹੋ ਗਈ ਜਾਂ ਕੋਈ ਵੀ ਕਿਸੇ ਵੀ ਪ੍ਰਕਾਰ ਦੀ ਪ੍ਰਦਰਸ਼ਨੀ ਜਾਂ ਕੋਈ ਸਟਾਲ ਲਾਉਣੀ ਆ ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਟਾਲਾਂ ਦਾ ਪ੍ਰਬੰਧ ਕੀਤਾ ਗਿਆ। ਸੋ ਤੁਹਾਨੂੰ ਅਸੀਂ ਸਟੇਜ ਵੱਲ ਲੈ ਚੱਲਦੇ ਹਾਂ, ਅੱਜ ਪ੍ਰਬੰਧ ਹੀ ਦਿਖਾਵਾਂਗੇ। ਸੋ ਦੇਖ ਸਕਦੇ ਹੋ ਪ੍ਰਬੰਧ ਤੁਸੀਂ, ਇੱਕ ਕਰੜਾ ਡਿਸਿਪਲਨ ਹੈ ਜਿਹੜਾ ਉਹ ਕੀਤਾ ਗਿਆ। ਇਹ ਮੁੱਖ ਸਟੇਜ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਮੁੱਖ ਸਟੇਜ ਹੈ ਜੀ, ਜਿਹਨੂੰ ਤਿਆਰ ਕਰ ਰਹੇ ਆ, ਅਜੇ ਤਿਆਰ ਹੋ ਰਹੀ ਹੈ, ਵੀਰ ਲੱਗੇ ਹੋਏ ਨੇ। ਸੋ ਮੀਂਹ ਦਾ ਮੌਸਮ ਹੈ, ਮੀਂਹ ਵੀ ਕਾਫੀ ਆ ਚੁੱਕਿਆ। ਤੇ ਇੱਕ ਲਾਈਵ ਦੇ ਮਾਧਿਅਮ ਰਾਹੀਂ ਬੇਨਤੀ ਕਰਦੇ ਆ ਵੀ ਜਿੱਥੋਂ ਜਿੱਥੋਂ ਦੋਸਤ ਜੁੜੇ ਨੇ ਉਹ ਜ਼ਰੂਰ ਕਮੈਂਟ ਕਰੋ ਵੀ ਕਿੱਥੋਂ ਕਿੱਥੋਂ ਜੁੜੇ ਹੋ, ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡਾ ਔਰਾ ਜਾਂ ਦਾਇਰਾ ਸਾਡਾ ਕਿੱਡਾ ਕੁ ਸਮਾਲ ਹੋ ਚੁੱਕਿਆ, ਵੀ ਅਸੀਂ ਕਿੱਥੋਂ ਤੱਕ ਪਹੁੰਚ ਗਏ, ਸਾਡੀ ਰੀਚ ਕੀ ਹੈ, ਸਾਨੂੰ ਇਹਦੇ ਨਾਲ ਪਤਾ ਚੱਲ ਜਾਊਗਾ। ਸੋ ਇਹ ਬੇਨਤੀ ਹੈ ਕਿ ਕਮੈਂਟ ਜ਼ਰੂਰ ਕਰਿਆ ਕਰੋ ਲਾਈਵ ਦੇ ਵਿੱਚ ਜਾਂ ਵੀਡੀਓ ਦੇ ਉੱਪਰ, ਸਾਨੂੰ ਪਤਾ ਲੱਗ ਜੇ ਵੀ ਸਾਡੀ ਆਡੀਅੰਸ ਹੈ ਉਹ ਕਿੱਥੋਂ ਕਿੱਥੋਂ ਜੁੜੇ ਹੋਏ ਨੇ ਸਾਡੇ ਨਾਲ ਦੋਸਤ, ਸਾਡੇ ਭਰਾ। ਤਾਂ ਤੁਸੀਂ ਦੇਖ ਸਕਦੇ ਹੋ 28 ਤੋਂ 30 ਅਗਸਤ। ਤੇ ਜਿਹੜਾ ਇਹ ਪੰਜਾਬ ਸਰਕਾਰ ਦਾ ਉਪਰਾਲਾ, ਉਹਦੇ ਵਾਸਤੇ ਵੀ ਤੁਸੀਂ ਕਮੈਂਟ ਕਰ ਸਕਦੇ ਹੋ ਵੀ ਤੁਹਾਨੂੰ ਕਿਵੇਂ ਲੱਗਦਾ ਵੀ ਅਜਿਹੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਆ ਜਾਂ ਪੈਸੇ ਦੀ ਬਰਬਾਦੀ ਹੈ, ਜਾਂ ਇਹਦੇ ਵਿੱਚ ਤੁਸੀਂ ਕੋਈ ਮੇਲਾ ਪਹਿਲਾਂ ਦੇਖਿਆ ਹੋਵੇ ਜੋ ਪੰਜਾਬ ਸਰਕਾਰ ਵੱਲੋਂ ਕਰਾਇਆ ਗਿਆ, ਉਹਦੇ 'ਚ ਕੀ ਸੁਧਾਰ ਹੋ ਸਕਦਾ, ਤਾਂ ਜ਼ਰੂਰ ਸੁਝਾਅ ਦਿਆ ਕਰੋ ਆਪੋ ਆਪਣੇ। ਸੋ ਇੱਧਰ ਦੇਖੋ ਬੱਚੇ ਮਾਰਦੇ ਮੌਜਾਂ, ਮੀਂਹ ਪੈ ਗਿਆ ਤੇ ਤਿਲਕਣ ਹੋ ਗਈ ਤੇ ਬੱਚਿਆਂ ਲਈ ਮਾਹੌਲ ਪੂਰਾ ਕਹਿੰਦੇ ਐਨ ਸਿਰੇ ਸਿਰੇ ਗੱਲਬਾਤ ਹੋ ਗਈ। ਬਚਪਨ ਯਾਦ ਆ ਗਿਆ ਜਿਨ੍ਹਾਂ ਨੂੰ ਦੇਖ ਕੇ। ਸਤਿ ਸ੍ਰੀ ਅਕਾਲ ਜੀ, ਪਟਵਾਰੀ ਸਾਹਿਬ ਪਹੁੰਚ ਚੁੱਕੇ ਆ ਸਾਡੇ, ਇਹਨਾਂ ਦੇ ਪਿੰਡ ਇਹ ਸਬੱਬ ਬਣਿਆ ਤੀਆਂ ਦੇ ਮੇਲੇ ਦਾ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਤੁਸੀਂ ਉਪਰਾਲੇ ਨੂੰ ਪੰਜਾਬ ਸਰਕਾਰ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਚੰਗਾ ਉਪਰਾਲਾ। ਆਪਣਾ ਤਿਉਹਾਰ ਕਈ ਅਲੋਪ ਹੋ ਰਹੇ ਆ ਜਿਹੜੇ, ਉਹਨਾਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਸਰਕਾਰ ਨੇ ਤੀਆਂ ਦਾ ਮੇਲਾ ਮੇਲੇ ਦੇ ਰੂਪ ਦੇ ਵਿੱਚ।
ਹਾਂ ਹਾਂਜੀ।
ਇਹਦੇ ਵਿੱਚ ਪੁਰਾਣੇ ਸਮਾਨ ਦੀਆਂ ਪ੍ਰਦਰਸ਼ਨੀਆਂ ਵੀ ਲੱਗਣਗੀਆਂ। ਬਹੁਤ ਚੰਗਾ ਉਪਰਾਲਾ ਪੰਜਾਬ ਸਰਕਾਰ ਦਾ।
ਇਹ ਜਿਹੜੇ ਸਟਾਲਾਂ ਦੇਖ ਰਹੇ ਅਸੀਂ ਇੱਥੇ, ਇਹ ਪੁਰਾਣਾ ਸਮਾਨ ਹੈ ਜਿਹੜਾ, ਉਹ ਪ੍ਰਦਰਸ਼ਨੀ ਲਾਈ ਜਾਊਗੀ ਇੱਥੇ ਬਾਈ ਜੀ?
ਹਾਂਜੀ, ਪ੍ਰਦਰਸ਼ਨੀ ਲਾਈ ਜਾਊਗੀ।
ਠੀਕ ਹੈ।
ਬਾਕੀ ਕਾਲਜਾਂ ਦੇ, ਸਕੂਲਾਂ ਦੇ ਸਟੂਡੈਂਟ ਆਉਣਗੇ, ਜਿਨ੍ਹਾਂ ਦੇ ਮੁਕਾਬਲੇ ਹੋਣਗੇ ਗਿੱਧੇ ਭੰਗੜੇ ਦੇ, ਤੇ ਵਧੀਆ ਸੱਭਿਆਚਾਰਕ ਪ੍ਰੋਗਰਾਮ ਆ।
ਅੱਛਾ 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 ਅੱਛਾ, ਗਿੱਧੇ ਭੰਗੜੇ ਦੇ ਮੁਕਾਬਲੇ ਉਹ ਸਟੇਜ ਤੇ ਹੋਣਗੇ ਮੇਨ ਤੇ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਮੈਂ ਇਹ ਸੋਚ ਰਿਹਾ ਸੀ ਵੀ ਇੱਧਰ ਕੱਲੀਆਂ ਤੀਆਂ ਹੀ ਲੱਗਣੀਆਂ ਹੋਣੀ।
ਨਹੀਂ ਨਹੀਂ ਨਹੀਂ, ਗਿੱਧੇ ਭੰਗੜੇ ਦੇ ਪ੍ਰੋਗਰਾਮ ਮੁਕਾਬਲੇ ਵੀ ਆ।
ਅੱਛਾ, ਠੀਕ ਹੈ,
ਸਾਰੇ ਨੇੜੇ ਤੇੜੇ ਦੇ ਕਾਲਜ ਆ ਜਿਹੜੇ, ਉਹ ਇਨਵਾਈਟ ਕਰੇ ਹੋਏ ਆ।
ਚਲੋ ਬਹੁਤ ਵਧੀਆ ਫਿਰ। ਠੀਕ ਹੈ ਜੀ, ਵਿਰਾਸਤ ਨੂੰ ਵੀ ਕਾਇਮ ਰੱਖਿਆ ਜਾਊਗਾ ਇਹਦੇ ਨਾਲ।
ਤੇ ਬਾਕੀ ਇੱਥੇ ਖੁੱਲਾ ਰੰਗਾ ਰੰਗ ਪ੍ਰੋਗਰਾਮ ਵੀ ਆ। ਅਫਸਾਨਾ ਖਾਨ ਤੇ ਗੁਰਲੇਜ ਅਖਤਰ ਤੇ ਕੰਵਰ ਗਰੇਵਾਲ ਜੀ ਪਹੁੰਚ ਰਹੇ ਆ।
ਹਾਂਜੀ ਹਾਂਜੀ, ਠੀਕ ਹੈ ਜੀ। ਮੀਂਹ ਫੁੱਲ ਜ਼ੋਰ ਤੇ ਸ਼ਰਾਟੇ ਚ ਆ ਚੁੱਕਿਆ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਆਓ ਮਿਲਦੇ ਹਾਂ ਆਪਾਂ ਅੱਗੇ। ਆਹ ਕੁਲਫੀ ਵਾਲਾ ਬਾਬਾ ਆ ਗਿਆ ਜੀ ਸਾਡਾ, ਦੇਖੋ ਖੜਕਾ ਹੁੰਦਾ ਭਲਾਈ ਵਾਲਾ।
ਲੱਗ ਗਿਆ ਤੀਆਂ, ਲੱਗ ਗਿਆ ਤੀਆਂ। ਵੇਖ ਬੱਚੇ ਨਹਾਉਂਦੇ ਫਿਰਦੇ।
ਹਾਂ, ਬੱਚੇ ਵੇਖੋ ਤੁਸੀਂ ਨਹਾਉਂਦੇ ਮੀਂਹ ਦੇ ਵਿੱਚ, ਛਰਾਟੇ ਆ ਰਹੇ ਆ ਪੂਰੇ ਤੇਜ਼, ਜਿਵੇਂ ਅਸੀਂ ਕਹਿ ਚੁੱਕੇ ਹਾਂ, ਸ਼ੋ ਪੂਰਾ ਖੜਕਾ ਹੋ ਕੇ ਮੀਂਹ ਆਉਂਦਾ ਹੈ। 2 ਸੈਕਿੰਡ ਲਈ ਆਉਂਦਾ ਹੈ, ਫੇਰ ਚਲਾ ਜਾਂਦਾ, ਫੇਰ ਇੱਕਦਮ ਆਉਂਦਾ ਮੀਂਹ ਤਾਂ ਫੇਰ ਚਲਾ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਮਾਹੌਲ।
ਸਾਡੀ ਤਾਂ ਐਂਟਰੀ ਬੰਦ ਹੋ ਗਈ ਆ।
ਕਿਵੇਂ ਐਂਟਰੀ ਬੰਦ ਹੋ ਗਈ ਜੀ?
ਸਾਨੂੰ ਕਹਿੰਦੇ ਨਹੀਂ, ਬਾਉਂਡਰੀ ਤੇ ਨਹੀਂ ਖੜ ਸਕਦੇ ਕਿਤੇ ਵੀ।
ਕਿਵੇਂ ਐਂਟਰੀ ਕਿਵੇਂ ਬੰਦ ਕਰਤੀ ਤੁਹਾਡੀ?
ਇਹਨਾਂ ਦੀਆਂ ਦੁਕਾਨਾਂ ਚੱਲਣਗੀਆਂ ਨਾ।
ਅੱਛਾ, ਇਹ ਜਿਹੜੀਆਂ ਇੱਧਰ ਪੈਸੇ ਦੇ ਕੇ ਸਟਾਲਾਂ ਲਾਈਆਂ ਉਹ ਚੱਲਣਗੀਆਂ, ਤੁਸੀਂ ਖੜ ਨਹੀਂ ਸਕਦੇ ਇੱਥੇ।
ਉਹ ਚੱਲਣਗੇ। ਸਾਡਾ ਇੱਕ I card ਬਣੂਗਾ ਫੇਰ ਆ। ਬੈਂਡ ਰੈਂਡ ਕੋਈ ਨਹੀਂ ਲਾਉਣਾ, ਘੜੇ ਵਾਲੀ ਕੁਲਫੀ ਲਾਓ ਆ ਤੇ ਹੱਥਾਂ ਨਾਲ ਜੋ ਵੀ ਚੀਜ਼ ਤਿਆਰ ਕਰ ਸਕਦੇ ਉਹ ਲਾ ਲਓ।
ਅੱਛਾ ਅੱਛਾ, ਹਾਂ
ਉੱਥੋਂ I card ਬਣੂਗਾ।
ਠੀਕ ਆ। I card ਬਣਾ ਰਹੇ ਹੋ ਫਿਰ ਤੁਸੀਂ?
ਨਾ।
ਅੱਛਾ, ਬਣਾ ਨਹੀਂ ਰਹੇ। I card the Ki fees ਰੱਖੀ ਇਹਨਾਂ ਨੇ, ਕੋਈ ਰੱਖੀ ਆ?
ਪਤਾ ਨੀ ਵੀ ਕੀ ਫੀਸ ਰੱਖੀ ਇਹਨਾਂ ਨੇ, ਕੁਛ ਰੱਖਿਆ ਕਿ ਨਹੀਂ ਰੱਖਿਆ, ਪਰ ਜਿਹੜੀਆਂ ਅਟੈਚ ਆ ਇਹਨਾਂ ਦੇ ਮੋਬਾਈਲਾਂ ਨਾਲ ਦੁਕਾਨਾਂ ਉਹ ਲੱਗਦੀਆਂ।
ਠੀਕ। ਅੱਛਾ, ਉਹ ਇਹ ਲੱਗਣਗੀਆਂ।
ਆ ਉਹ ਲੱਗਣਗੀਆਂ ਇਹਨਾਂ ਨਾਲ।
ਹਾਂ, ਜਿਨ੍ਹਾਂ ਨੇ ਬੁੱਕ ਕਰਾਈਆਂ ਪਹਿਲਾਂ।
ਹਾਂ,
ਸੋ ਜਿਹੜੇ ਆਪਣੇ ਇਹ ਦੇਖੋ ਤੁਸੀਂ, ਜਿਹੜੇ ਮੋਟਰਸਾਈਕਲ ਰੇਹੜੀ ਦੇ ਉੱਪਰ ਕੁਲਫੀ ਆਪਣੇ ਆਪ ਪਿੰਡਾਂ ਦੇ ਵਿੱਚ ਵੇਚਦੇ ਸਾਨੂੰ ਮਿਲਦੇ ਆ ਬਾਬੇ ਵਰਗੇ, ਉਹ ਇਹਨਾਂ ਨੇ ਇੱਕ ਵਾਰ ਰੋਕ ਰੱਖੀ ਆ, ਉਹ ਆਪਾਂ ਨੂੰ ਪਤਾ ਕੀ ਕਾਰਨ ਹੈ। ਸੋ ਇਹ ਮੈਨੂੰ ਇਹ ਲੱਗਦਾ ਬਾਬਾ ਜੀ ਦੱਸਣ ਮੁਤਾਬਕ ਵੀ ਇਹ ਕਹਿੰਦੇ ਵੀ ਜਿਹੜੇ ਹੱਥ ਨਾਲ ਤੁਸੀਂ ਚੀਜ਼ ਤਿਆਰ ਕਰ ਸਕਦੇ ਹੋ ਕੋਈ, ਉਹ ਲਾ ਸਕਦੇ ਹੋ। ਜਿਹੜੀ ਆਰਟੀਫਿਸ਼ੀਅਲ ਜਾਂ ਮਸ਼ੀਨਰੀ ਦੁਆਰਾ ਤਿਆਰ ਕੀਤੀ ਚੀਜ਼ ਆ ਉਹ ਤੁਸੀਂ ਲਾ ਨਹੀਂ ਸਕਦੇ। ਹੱਥ ਨਾਲ ਕੋਈ ਵੀ ਚੀਜ਼ ਤੁਸੀਂ ਤਿਆਰ ਕਰਕੇ ਲਿਆ ਸਕਦੇ ਹੋ। ਖੀਰ ਹੋ ਗਈ, ਪੂੜੇ ਹੋ ਗਏ, ਘੜੇ ਵਾਲੀ ਕੁਲਫੀ ਹੋ ਗਈ, ਕਸਟਰਡ ਹੋ ਗਿਆ, ਹਾਂ ਪਕੌੜੇ ਹੈਗੇ ਆ, ਚਾਹ ਹੈਗੀ ਆ, ਜਾਂ ਜਿਹੜੀ ਘੜੇ ਵਾਲੀ ਕੁਲਫੀ ਹੈਗੀ ਉਹ ਤੁਸੀਂ ਲਿਆ ਸਕਦੇ ਹੋ।
ਹੈਗੀਆਂ, ਪਕੌੜੇ ਹੈਗੇ ਆ, ਕੁਲਫੀ ਹੈਗੀ ਆ।
ਸਾਡੇ ਲੈਬ ਦੇ ਮਾਧਿਅਮ ਰਾਹੀਂ ਦੱਸਣ ਦਾ ਸਾਡਾ ਇਹੀ ਸੀਗਾ ਜਾਣਕਾਰੀ ਇਕੱਤਰ ਕਰਨ ਦਾ ਮੁੱਖ ਮਕਸਦ ਕਿ ਅਸੀਂ ਇਹਦੇ ਵਿੱਚ ਕੀ ਕੁਛ ਲਿਆ ਸਕਦੇ ਹਾਂ। ਅਸੀਂ ਹੱਥੀਂ ਚੀਜ਼ ਤਿਆਰ ਕਰਕੇ ਕੁਛ ਵੀ ਲਿਆ ਸਕਦੇ ਹਾਂ। ਉਹ ਸਾਡਾ ਮੰਨ ਕੇ ਚੱਲੋ ਹੱਥ ਖੱਡੀ ਕਲਾ ਵੀ ਹੋ ਸਕਦੀ ਹੈ। ਸਾਡੇ ਮੰਨ ਕੇ ਚੱਲੋ ਵੀ ਕੋਈ ਜਿਹੜਾ ਅਸੀਂ ਖਾਣ ਵਾਲੀਆਂ ਵਸਤਾਂ ਤਿਆਰ ਕਰਦੇ ਹਾਂ, ਮਾਲ ਪੂੜੇ ਹੋ ਗਏ, ਤਵੇ ਵਾਲਾ ਪੂੜਾ ਹੋ ਗਿਆ, ਖੀਰ ਹੋ ਗਈ, ਕੜ੍ਹੀ ਹੋ ਗਈ, ਸਾਗ ਹੋ ਗਿਆ ਪੱਤਰੇ ਦਾ, ਉਹ ਤੁਸੀਂ ਲਿਆ ਸਕਦੇ ਹੋ, ਉਹ ਲਾ ਸਕਦੇ ਹੋ। ਖੋਏ ਤੋਂ ਬਣੀਆਂ ਹੋਈਆਂ ਚੀਜ਼ਾਂ ਜਾਂ ਜਲੇਬੀ ਜਾਂ ਪਕੌੜਾ, ਉਹਦੀ ਸਟਾਲ ਤੁਸੀਂ ਲਾ ਸਕਦੇ ਹੋ ਇੱਥੇ। ਕੋਈ ਵੀ ਜਿਹੜੀ ਅਸੀਂ ਹੱਥੀਂ ਚੀਜ਼ ਤਿਆਰ ਕਰਦੇ ਹਾਂ ਉਹ ਚੀਜ਼ ਅਸੀਂ ਇੱਥੇ ਲਾ ਸਕਦੇ ਹਾਂ। ਜੋ ਮਸ਼ੀਨ ਤਿਆਰ ਕਰਦੀ ਹੈ ਕੋਈ ਚੀਜ਼, ਉਹਨੂੰ ਅਸੀਂ ਇੱਥੇ ਨਹੀਂ ਲਾ ਸਕਦੇ, ਇਹਨਾਂ ਨੇ ਵਰਜਿਤ ਕੀਤਾ ਹੋਇਆ, ਤੁਸੀਂ ਬਾਬੇ ਤੋਂ ਸੁਣ ਹੀ ਲਿਆ। ਸੋ ਵੱਧ ਤੋਂ ਵੱਧ ਇਸ ਮੇਲੇ ਵਿੱਚ ਅਸੀਂ ਆਪਣੇ ਲੈਬ ਦੇ ਮਾਧਿਅਮ ਰਾਹੀਂ ਕਹਿੰਦੇ ਹਾਂ ਵੀ ਵੱਧ ਤੋਂ ਵੱਧ ਸ਼ਿਰਕਤ ਕਰਿਓ ਤੇ ਆਨੰਦ ਮਾਣਿਓ ਇਸ ਚੀਜ਼ ਦਾ। ਮੈਨੂੰ ਥੋੜ੍ਹਾ ਜਿਹਾ ਭੁਲੇਖਾ ਸੀਗਾ ਵੀ ਕੱਲੀਆਂ ਤੀਆਂ ਵੀ ਬੀਬੀਆਂ ਇੱਥੇ ਗਿੱਧਾ ਆਪਦਾ ਪੇਸ਼ ਕਰਨਗੀਆਂ, ਬੋਲੀਆਂ ਕਰਨਗੀਆਂ, ਪਰ ਪਵਨਦੀਪ ਸਿੰਘ ਪਟਵਾਰੀ ਜੋ ਉੱਘੇ ਸਮਾਜ ਸੇਵਕ ਨੇ ਪਿੰਡ ਭਲਾਈਆਣਾ ਦੇ, ਉਹਨਾਂ ਦੇ ਮੁਖਾਰਬਿੰਦ ਤੋਂ ਸਾਨੂੰ ਪਤਾ ਚੱਲਿਆ ਕਿ ਇੱਥੇ ਭੰਗੜੇ ਦੀਆਂ ਤੇ ਗਿੱਧੇ ਦੀਆਂ ਟੀਮਾਂ ਜਿਹੜੀਆਂ, ਲੁੱਡੀ ਹੋ ਗਈ, ਝੂਮਰ ਹੋ ਗਏ, ਸਾਡੇ ਵਿਰਾਸਤੀ ਜਿਹੜੇ ਲੋਕ ਨਾਚ ਨੇ, ਉਹਨਾਂ ਦੀ ਜਿਹੜੀ ਪ੍ਰਦਰਸ਼ਨੀ ਹੈ ਜਾਂ ਉਹਨਾਂ ਦੇ ਮੁਕਾਬਲੇ ਆ, ਉਹਨਾਂ ਦੇ ਸਪੈਸ਼ਲ ਕਾਲਜ ਇਨਵਾਈਟ ਕੀਤੇ ਗਏ। ਤੁਸੀਂ ਸਾਹਮਣੇ ਸਟੇਜ ਤੇ ਇਹ ਕੱਲ੍ਹ ਨੂੰ ਤੁਸੀਂ ਇਹ ਲੋਕ ਨਾਚ ਦੇਖ ਸਕਦੇ ਹੋ, ਜਿਹਦੇ ਵਿੱਚ ਗਿੱਧਾ, ਭੰਗੜਾ, ਝੂਮਰ, ਲੁੱਡੀ ਉਹ ਇੱਥੇ ਹੋਣਗੀਆਂ ਜਾਂ ਮਰਦਾਵੇ ਜਿਹੜੇ ਗਿੱਧੇ ਦਾ ਰੰਗ ਤੁਸੀਂ ਦੇਖੋਗੇ ਕੱਲ੍ਹ ਨੂੰ ਇਸ ਸਟੇਜ ਉੱਪਰ, ਜਿਹੜੇ ਤਿਆਰ ਹੋ ਰਹੀ ਹੈ ਸਟੇਜ, ਇਹਦੇ ਉੱਪਰ ਕੱਲ੍ਹ ਨੂੰ ਤੁਹਾਨੂੰ ਉਹ ਚੀਜ਼ ਦਿਖਾਵਾਂਗੇ।
ਇੱਥੋਂ ਸਟੇਜ ਤੋਂ ਕਰੋ ਲਾਈਵ।
ਸਟੇਜ ਤੋਂ ਕਰਾਂਗੇ ਕੱਲ੍ਹ ਨੂੰ ਕਿ ਅੱਜ ਹੀ?
ਹਾਂ, ਆਹ ਕੇਰਾ ਦਿਖਾਓ ਆ ਸਾਰਾ ਕੁਝ।
ਕੇਰਾਂ 20 ਹੋ ਜਾਂਦੇ, ਫਿਰ ਭੱਜ ਜਾਂਦੇ, ਉਹਨਾਂ ਦੇ ਕੋਲੇ ਪਸੰਦ ਨਹੀਂ ਆਉਂਦਾ ਕੋਈ।
ਕੱਲ ਹੋਵੇ ਪ੍ਰੋਗਰਾਮ ਝਾੜੂ ਵਾਲਿਆਂ ਦਾ ਸੀਗਾ ਜੀ, ਸਾਨੂੰ ਆਉਣੇ ਨਹੀਂ ਗੇ।
ਹਾਂ, ਇਹ ਪ੍ਰੋਗਰਾਮ ਜਿਹੜਾ ਹੈਗਾ ਟਰੈਵਲ ਫਰੀਕ। ਕਿੱਥੋਂ ਵੀਰ ਜੀ?
ਹਾਂ ਸੁਖਬਰਾੜ ਜੀ,
ਅਸੀਂ ਬਾਈ ਜੀ ਪਿੰਡ ਭਲਾਈਆਣਾ ਖੜੇ ਆ, ਜ਼ਿਲ੍ਹਾ ਮੁਕਤਸਰ ਸਾਹਿਬ, ਬਠਿੰਡਾ ਸ਼੍ਰੀ ਮੁਕਤਸਰ ਸਾਹਿਬ ਰੋਡ ਦੇ ਉੱਪਰ ਇਹ ਪਿੰਡ ਹੈ। ਜਦੋਂ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਉਣੇ ਆ ਤਾਂ ਉੱਥੋਂ 35 ਕਿਲੋਮੀਟਰ ਪੈਂਦਾ। ਜਦੋਂ ਅਸੀਂ ਬਠਿੰਡਾ ਤੋਂ ਮੁਕਤਸਰ ਵੱਲ ਨੂੰ ਜਾਂਦੇ ਹਾਂ, ਉੱਥੋਂ ਵੀ ਇਹ 34-35 ਕਿਲੋਮੀਟਰ ਪੈਂਦਾ। ਸੈਂਟਰ ਦੇ ਵਿੱਚ ਪਿੰਡ ਹੈ ਦੋਨੇ ਜ਼ਿਲ੍ਹਿਆਂ ਦੇ। ਸੋ ਆਪਾਂ ਕਹਿ ਸਕਦੇ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਇਹ। ਗਿੱਦੜਬਾਹਾ ਤੋਂ 17 ਕਿਲੋਮੀਟਰ ਪੈਂਦਾ ਜੀ। ਜੇ ਆਪਾਂ ਗੱਲ ਕਰੀਏ ਗੋਨਿਆਣਾ ਜੈਤਾ ਤੋਂ, ਉੱਥੋਂ ਵੀ ਇਹ 19 ਕੁ ਕਿਲੋਮੀਟਰ ਪੈਂਦਾ। ਜੈਤੋ ਤੋਂ 17 ਕਿਲੋਮੀਟਰ ਪੈਂਦਾ ਪਿੰਡ ਭਲਾਈਆਣਾ, ਜਿੱਥੋਂ ਦਾ ਕਾਫੀ ਯੂਟਿਊਬਰ ਮਸ਼ਹੂਰ ਆ ਬਾਈ, ਬਲੌਗਰ ਆ ਜਿਹੜਾ ਗੁਰਪ੍ਰੀਤ ਗੋਪੀ, ਉਹ ਇਸੇ ਪਿੰਡ ਦਾ ਭਲਾਈਆਣੇ ਦਾ। ਤੁਸੀਂ ਦੇਖ ਸਕਦੇ ਹੋ ਸਭ ਤੋਂ ਵੱਡੀ ਮੰਡੀ ਆ ਇਹ ਏਰੀਏ ਦੀ ਸਾਡੇ ਦੀ, 60 ਤੋਂ 65 ਕਿੱਲਿਆਂ ਦੇ ਵਿੱਚ ਇਹ ਮੰਡੀ ਹੈ ਜਿੱਥੇ ਇਹ ਪ੍ਰੋਗਰਾਮ ਹੋ ਰਿਹਾ। ਭਲਾਈਆਣਾ ਪਿੰਡ, ਟਰੈਵਲ ਫਰੀਕ। ਮੌਸਮ ਬਹੁਤ ਵਧੀਆ ਹੋ ਗਿਆ ਬਾਈ ਪਟਵਾਰੀ, ਹੈ ਨਾ?
ਬਹੁਤ ਵਧੀਆ, ਬਹੁਤ ਵਧੀਆ। ਪਹਿਲਾਂ ਮੁਕਤਸਰ ਪੈ ਗਿਆ ਟਾਈਮ ਹੀ।
ਅੱਛਾ, ਪਹਿਲਾਂ ਮੁਕਤਸਰ ਸੀ ਵੀ?
ਹਾਂ, ਇੰਨਾ ਹੀ ਸੀਗਾ ਜਿੰਨਾ ਇੱਥੇ ਆ।
ਅੱਛਾ ਅੱਛਾ, ਠੀਕ ਹੈ ਜੀ।
ਉਹ ਲਾਈਵ ਚੱਲੀ ਜਾਂਦਾ।
ਹਾਂ ਹਾਂ, ਚਲਾ ਰਹੇ ਆ।
ਫਿਰ ਠੀਕ ਹੈ ਦੋਸਤੋ, ਫੇਰ ਜਦੋਂ ਸਾਨੂੰ ਲੋੜ ਮਹਿਸੂਸ ਹੋਈ ਤੁਹਾਨੂੰ ਦਿਖਾਉਣ ਦੀ ਕੁਛ ਤੁਹਾਨੂੰ ਦਿਖਾਵਾਂਗੇ। ਤਾਂ ਕਮੈਂਟ ਜ਼ਰੂਰ ਕਰਿਓ ਕਿ ਤੁਹਾਨੂੰ ਜੇ ਕਿਤੇ ਵੀ ਤੁਸੀਂ ਤੀਆਂ ਦਾ ਜਿਹੜਾ ਪੰਜਾਬ ਸਰਕਾਰ ਦੁਆਰਾ ਜਿਹੜਾ ਮੇਲਾ ਲਗਾਇਆ ਗਿਆ ਸੀ, ਉਹਦੇ ਵਿੱਚ ਤੁਹਾਨੂੰ ਕੀ ਕੀ ਘੱਟ ਲੱਗੇ, ਕੀ ਕੀ ਵਧੀਆ ਲੱਗਿਆ, ਉਹ ਜ਼ਰੂਰ ਕਮੈਂਟ ਕਰਿਓ। ਸੋ ਕੱਲ੍ਹ ਤੋਂ ਇਹ ਮੇਲਾ ਸਟਾਰਟ ਹੈ, 28 ਤੋਂ 30 ਤੱਕ ਮੇਲਾ ਹੈ, 28, 29, 30 ਤੱਕ ਮੇਲਾ ਹੈਗਾ, 30 ਅਗਸਤ ਨੂੰ ਲਾਸਟ ਹੈ ਜੀ। ਸੋ ਮੈਨੂੰ ਜਿੱਥੋਂ ਤੱਕ ਮੈਂ ਜਾਣਦਾ ਪੰਜਾਬ ਸਰਕਾਰ ਬਾਰੇ, ਇਹ ਮੈਨੂੰ ਠੀਕ ਲੱਗਿਆ ਉਪਰਾਲਾ ਕੁੱਲ ਮਿਲਾ ਕੇ। ਜਿੱਥੋਂ ਜਦੋਂ ਮੈਨੂੰ ਇਹ ਚੀਜ਼ ਪਤਾ ਲੱਗੀ ਕਿ ਇੱਥੇ ਮੁਕਾਬਲੇ ਵੀ ਕਰਵਾਏ ਜਾਣਗੇ ਪੰਜਾਬੀ ਲੋਕ ਨਾਚਾਂ ਦੇ। ਸੋ ਇੱਕ ਜਿਵੇਂ ਆਪਾਂ ਕਹਿੰਦੇ ਹਾਂ ਬੂੰਦ ਬੂੰਦ ਨਾਲ ਸਾਗਰ ਭਰਦਾ, ਇਹਦੇ ਵਿੱਚ ਲੋਕ ਨਾਚ ਆ ਜਿਹੜੇ ਸਾਡੇ ਅਲੋਪ ਹੋ ਰਹੇ ਆ, ਸਾਡੇ ਨਿੱਕੇ ਜਿਹੜੇ 5 ਤੋਂ 6 ਸਾਲ ਦੀ ਏਜ ਦੇ ਆ, ਜਿਹੜੇ 10 ਸਾਲ ਤੋਂ ਥੱਲੇ ਥੱਲੇ ਏਜ ਵਾਲੇ ਆ, ਉਹ ਜਦੋਂ ਇੱਥੇ ਆਉਣਗੇ, ਉਹ ਦੇਖਣਗੇ, ਉਹ ਆਪਣੇ ਮਾਂ ਪਿਓ ਨੂੰ, ਭਰਾ ਭੈਣ ਨੂੰ ਪੁੱਛਣਗੇ ਵੀ ਇਹ ਕੀ ਚੀਜ਼ ਹੈ, ਹੈ ਨਾ, ਤਾਂ ਉਹਨਾਂ ਨੂੰ ਇਹ ਪਤਾ ਚੱਲੂਗਾ। ਸੋ ਵਧੀਆ ਗੱਲ ਹੈ, ਪੰਜਾਬ ਸਰਕਾਰ ਦੇ ਇਸ ਉਪਰਾਲੇ ਦੀ ਅਸੀਂ ਸ਼ਲਾਘਾ ਕਰਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਭ ਦਾ ਭਲਾ ਕਰੇ। ਸੋ ਕੱਲ੍ਹ ਨੂੰ ਲਾਈਵ ਹੋਵਾਂਗੇ, ਸੋ ਤੁਹਾਨੂੰ ਸਾਰਾ ਲਾਈਵ ਦੇ ਮਾਧਿਅਮ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ, ਜਿਉਂਦੇ ਵਸਦੇ ਰਹੋ।